ਅਮਦੀਆਂ ਕੱਲਾ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਨੰਬਰ 1 ਜਿਹੜੇ ਲੋਕ ਜ਼ਿਆਦਾ ਸਾਈਕਲ ਚਲਾਉਂਦੇ ਹਨ ਉਹਨਾਂ ਦੀਆਂ ਕਦੇ ਵੀ ਹੱਡੀਆਂ ਕਮਜ਼ੋਰ ਹੋਣ ਦੀ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਨਹੀਂ ਕਰਨਾ ਪੈਂਦਾ ਉਹ ਸਰੀਰਕ ਪੱਖੋਂ ਵੀ ਦੂਜਿਆਂ ਨਾਲੋਂ ਵਧੇਰੇ ਤੰਦਰੁਸਤ ਰਹਿੰਦੇ ਹਨ ਨੰਬਰ 2 ਚੇਕਰਾ ਸੀਰ ਜਾਨਾ ਤਾਂਬੇ ਦੇ ਬਰਤਨ ਵਿੱਚ ਪਾਣੀ ਪਾ ਕੇ ਰੱਖ ਦਈਏ ਤੇ ਸਵੇਰ ਦੇ ਸਮੇਂ ਇਸ ਨੂੰ ਪੀ ਲਈਏ ਤਾਂ ਇਸ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹਾਂ ਨੰਬਰ 3 ਆਪਣੇ ਨਹਾਂ ਨੂੰ ਕੱਟਣ ਤੋਂ ਤੁਰੰਤ ਬਾਅਦ ਨਾਰੀਅਲ ਦਾ ਜਾਂ ਸਰੋਂ ਦਾ ਤੇਲ ਜ਼ਰੂਰ ਲਗਾਓ ਇਸ ਨਾਲ ਤੁਹਾਡੇ ਨਹਾਂ ਨਰਮ ਰਹਿਣਗੇ ਨੰਬਰ 4 ਜਦੋਂ ਵੀ ਤੁਸੀਂ ਦੁਪਹਿਰ ਦਾ ਖਾਣਾ ਖਾਂਦੇ ਹੋ ਉਸ ਸਮੇਂ ਕੁ ਸਮਾਂ ਆਰਾਮ ਜ਼ਰੂਰ ਕਰੋ ਇਸ ਨਾਲ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਫਾਇਦੇ ਹੁੰਦੇ ਹਨ ਨੰਬਰ 5 ਜੇਕਰ ਤੁਹਾਡੇ ਜੋੜਾਂ ਵਿੱਚ ਵਧੇਰੇ ਤਰਦ ਰਹਿੰਦਾ ਹੋਵੇ ਤਾਂ ਤੁਸੀਂ ਅਦਰਕ ਦੇ ਰਸ ਨਾਲ ਜੋੜਾਂ ਦੀ ਮਾਲਿਸ਼ ਕਰੋ ਇਸ ਨਾਲ ਦਰਦ ਮਿੰਟਾਂ ਸਕਿੰਟਾਂ ਵਿੱਚ ਖਤਮ ਹੋ ਜਾਵੇਗਾ ਨੰਬਰ 6 ਜੇਕਰ ਤੁਹਾਡੇ ਪੈਰਾਂ ਵਿੱਚ ਮੋਚ ਆ ਜਾਵੇ ਤਾਂ ਤੁਸੀਂ ਭੇੜ ਦਾ ਦੁੱਧ ਲੈ ਕੇ ਮੋਚ ਵਾਲੀ ਜਗ੍ਹਾ ਉੱਪਰ ਹਲਕੇ ਹੱਥਾਂ ਨਾਲ ਮਾਲਿਸ਼ ਕਰੋ ਬਹੁਤ ਹੀ ਜਲਦੀ ਮੋਚ ਠੀਕ ਹੋ ਜਾਵੇਗੀ ਨੰਬਰ 7 ਜੇਕਰ ਤੁਹਾਡੀ ਕੋਰ ਪੱਕ ਗਈ ਹੋਵੇ ਤਾਂ ਉਸ ਉੱਪਰ ਹਲਕਾ ਪੱਥਰ ਚਟ ਦਾ ਚਾ ਪਿਆਜ਼ ਦਾ ਛਿਲਕਾ ਗਰਮ ਕਰਕੇ ਸਰੋਂ ਦਾ ਤੇਲ ਲਗਾ ਕੇ ਬਨ ਲਓ ਬਹੁਤ ਹੀ ਜਲਦੀ ਆਰਾਮ ਮਿਲੇਗਾ ਨੰਬਰ 8 ਜੇਕਰ ਤੁਸੀਂ ਆਪਣੀ ਦਿਮਾਗੀ ਕਮਜ਼ੋਰੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਸਵੇਰ ਦੇ ਸਮੇਂ ਚਾਰ ਬੰਦ ਕਾਜੂ ਖਾ ਕੇ ਉਸ ਉੱਪਰ ਦੀ ਸ਼ਹਿਦ ਛੱਟ ਲਓ। ਨੰਬਰ 9 ਜਿਹੜੀਆਂ ਔਰਤਾਂ ਦੀਆਂ ਅੱਡੀਆਂ ਉੱਪਰ ਇੱਕ ਉਂਗਲ ਤੱਕ ਦੀ ਲੰਮੀ ਲਕੀਰ ਬਣੀ ਹੁੰਦੀ ਹੈ ਇਹਨਾਂ ਔਰਤਾਂ ਨੂੰ ਆਪਣੇ પતિ ਦਾ ਸੁੱਖ ਕਾਫੀ ਹੱਦ ਤੱਕ ਮਿਲਦਾ ਹੈ। ਨੰਬਰ 10 ਸਾਨੂੰ ਭੁੱਲ ਕੇ ਵੀ ਆਪਣੇ ਹੱਥਾਂ ਦੀਆਂ ਉਂਗਲੀਆਂ ਦੀਆਂ ਚੁਟਕੀਆਂ ਨਹੀਂ ਬਜਾਉਣੀਆਂ ਚਾਹੀਦੀਆਂ ਕਿਉਂਕਿ ਇਸ ਤਰ੍ਹਾਂ ਕਰਾਣ ਨਾਲ ਸਾਡੀਆਂ ਹੱਡੀਆਂ ਕਮਜ਼ੋਰ ਹੁੰਦੀਆਂ ਹਨ ਤੇ ਨਾਲ ਹੀ ਅੱਖਾਂ ਦੇ ਥੱਲੇ ਡਾਰਕ ਸਰਕਲ ਹੋਣ ਲੱਗ ਜਾਂਦੇ ਹਨ ਨੰਬਰ 16 ਜੇਕਰ ਫਰਸ਼ ਉੱਪਰ ਕੰੱਚ ਦੇ ਟੁਕੜੇ ਡਿੱਗ ਜਾਣ ਤਾਂ ਉਹਨਾਂ ਨੂੰ ਆਸਾਨੀ ਨਾਲ ਚੁੱਕਣ ਲਈ ਤੁਸੀਂ ਜਾਲੇ ਝਾੜਨ ਵਾਲਾ ਮਾਪਦਾ ਇਸਤੇਮਾਲ ਕਰ ਸਕਦੇ ਹੋ ਇਸਦੇ ਅੱਗੇ ਇੱਕ ਚਿੱਟੀ ਚੇਤੀ ਲਗਾ ਦਿਓ ਤੇ ਫਿਰ ਫਰਸ਼ ਉੱਪਰ ਫੇਰ ਦਿਓ ਇਸ ਤਰੀਕੇ ਨਾਲ ਸਾਰਾ ਕਚ ਇਸ ਚੇਤੀ ਨੂੰ ਲੱਗ ਜਾਵੇਗਾ ਇਸ ਦੀ ਮਦਦ ਨਾਲ ਤੁਸੀਂ ਬੜਿਕ ਕੂੜਾ ਹੋਇਆ ਵੀ ਇਕੱਠਾ ਕਰ ਸਕਦੇ ਹੋ ਨੰਬਰ 12 ਆਪਣੇ ਫ੍ਰਿਜ ਵਿੱਚ ਪੀਣ ਵਾਲੀਆਂ ਸਾਰੀਆਂ ਚੀਜ਼ਾਂ ਨੂੰ ਜੇਕਰ ਅਸੀਂ ਟਾਕੇ ਰੱਖਦੇ ਹਾਂ ਤਾਂ ਇਸ ਨਾਲ ਸਾਡੀ ਫ੍ਰਿਜ ਜ਼ਿਆਦਾ ਬਿਜਲੀ ਨਹੀਂ ਖਿੱਚਦੀ ਚੀਜ਼ ਨਾਲ ਸਾਡੀ ਬਿਲ ਦੀ ਵੀ ਬਚਤ ਹੋ ਜਾਂਦੀ ਹੈ ਨੰਬਰ 13 ਜਦੋਂ ਵੀ ਅਸੀਂ ਘਰ ਵਿੱਚ ਕਦੂ ਲੈ ਕੇ ਆਉਂਦੇ ਹਾਂ ਤਾਂ ਉਹਨਾਂ ਦੇ ਛਿਲਕੇ ਅਸੀਂ ਸੁੱਟ ਦਿੰਦੇ ਹਾਂ ਪਰ ਜੇਕਰ ਅਸੀਂ ਇਹਨਾਂ ਛਿਲਕਿਆਂ ਦੇ ਪਕੌੜੇ ਬਣਾ ਕੇ ਖਾ ਲਈਏ ਤਾਂ ਉਹ ਸਾਡੀ ਸਿਹਤ ਲਈ ਕਾਫੀ ਫਾਇਦੇਮੰਦ ਹਨ ਨੰਬਰ 14 50 ਸਾਲ ਦੀ ਉਮਰ ਤੋਂ ਉੱਪਰ ਦੇ ਵਿਅਕਤੀਆਂ ਨੂੰ ਆਪਣੇ ਬੱਚਿਆਂ ਦੇ ਜੀਵਨ ਵਿੱਚ ਵਾਧੂ ਦੀ ਦਖਲਅੰਦਾਜ਼ੀ ਕਰਨ ਤੋਂ ਹਟਣਾ ਚਾਹੀਦਾ ਹੈ ਕਿਉਂਕਿ ਇਹ ਲੜਾਈ ਦਾ ਮੌਕਾ ਨਹੀਂ ਹੈ ਬੱਚਿਆਂ ਨੂੰ ਆਪਣੀ ਜ਼ਿੰਦਗੀ ਤੇ ਆਪ ਡਿਸੀਜਨ ਲੈਣੇ ਚਾਹੀਦੇ ਹਨ ਨੰਬਰ 15 ਕਦੀ ਵਾਰ ਜਦੋਂ ਵੀ ਅਸੀਂ ਸੂਜੀ ਦੀ ਖੀਰ ਜਾਂ ਫਿਰ ਕਸਟਰਡ ਬਣਾਉਂਦੇ ਹਾਂ ਤਾਂ ਉਸ ਵਿੱਚ ਗੱਠਾ ਬਣ ਜਾਂਦੀਆਂ ਹਨ ਇਸ ਨੂੰ ਠੀਕ ਕਰਨ ਲਈ ਬਣਾਉਣ ਤੋਂ ਬਾਅਦ ਇਹਨਾਂ ਨੂੰ ਪਾਣੀ ਦੇ ਨਾਲ ਪੋਣ ਲਓ ਨੰਬਰ 16 ਜੇਕਰ ਤੁਹਾਡੇ ਚਾਹ ਵਾਲੇ ਕੱਪ ਖਰਾਬ ਹੋ ਗਏ ਹੋ ਤਾਂ ਤੁਸੀਂ ਉਹਨਾਂ ਵਿੱਚ ਥੋੜਾ ਜਿਹਾ ਕਾਲਗੇਟ ਪਾ ਕੇ ਦੰਦਾਂ ਵਾਲੇ ਬੁਰਸ਼ ਦੀ ਮਦਦ ਨਾਲ ਕੱਪਾਂ ਦੇ ਅੰਦਰ ਬਾਹਰ ਚੰਗੀ ਤਰ੍ਹਾਂ ਨਾਲ ਫੇਰ ਦਿਓ ਇਸ ਨਾਲ ਉਹਨਾਂ ਵਿੱਚ ਬਹੁਤ ਹੀ ਜ਼ਿਆਦਾ ਚਮਕ ਆ ਜਾਵੇਗੀ ਨੰਬਰ 17 ਪੱਤਾ ਗੋਭ ਦਾ ਸੂਪ ਤੁਹਾਡੇ ਸਰੀਰ ਦੀ ਇਮਿਊਨਿਟੀ ਵਧਾਉਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਵਿਟਾਮਿਨ ਸੀ ਵਰਗੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਇਹ ਤੁਹਾਡੇ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦਾ ਹੈ। ਇਸ ਨੂੰ ਖਾਸ ਤੌਰ ਤੇ ਮੌਸਮੀ ਤਬਦੀਲੀਆਂ ਦੌਰਾਨ ਇਨਫੈਕਸ਼ਨ ਅਤੇ ਬਿਮਾਰੀਆਂ ਤੋਂ ਬਚਣ ਲਈ ਲਾਭਦਾਇਕ ਮੰਨਿਆ ਜਾਂਦਾ ਹੈ। ਨੰਬਰ 18 ਕੇਸਰ ਦੀ ਮਦਦ ਨਾਲ ਅੱਖਾਂ ਦੇ ਵਾਲੇ ਪਏ ਡਾਰਕ ਸਰਕਲਸ ਨੂੰ ਹਟਾਇਆ ਜਾ ਸਕਦਾ ਹੈ ਇਸ ਲਈ 1 ਕੱਪ ਦੁੱਧ ਦੇ ਵਿੱਚ 4 ਧਾਗੇ ਕੇਸਰ ਨੂੰ 2 ਤੋਂ 3 ਘੰਟਿਆਂ ਲਈ ਭਿਓ ਕੇ ਰੱਖ ਦਿਓ ਇਸ ਤੋਂ ਬਾਅਦ ਰੂਮ ਦੀ ਮਦਦ ਨਾਲ ਇਸ ਨੂੰ ਡਾਰਕ ਸਰਕਲਸ ਉੱਤੇ ਲਗਾਓ ਤੇ ਹਲਕੇ ਜਹੀ ਮ사ਜ ਕਰੋ 10 ਮਿੰਟ ਇਸ ਤਰ੍ਹਾਂ ਕਰੋ ਅਤੇ ਫਿਰ ਨਾਰਮਲ ਪਾਣੀ ਨਾਲ ਚਿਹਰੇ ਨੂੰ ਧੋ ਲਓ ਇਸ ਨੂੰ ਕੋਸ ਦਿਨ ਲਗਾਤਾਰ ਲਗਾਓ ਤੁਹਾਡੇ ਡਾਰਕ ਸਰਕਲ ਘਟ ਹੋ ਜਾਣਗੇ ਨੰਬਰ 19 ਜੇਕਰ ਤੁਹਾਨੂੰ ਬੇਚੈਨੀ ਜਾਂ ਫਿਰ ਚੱਕਰ ਆ ਰਹੇ ਹੋ ਤਾਂ ਆਪਣੇ ਹੱਥ ਦੀ ਸਭ ਤੋਂ ਵੱਡੀ ਉਂਗਲ ਦੀ ਮਾਲਿਸ਼ ਕਰੋ ਇਸ ਨਾਲ ਆਰਾਮ ਮਿਲੇਗਾ ਨੰਬਰ 2 ਜੇਕਰ ਤੁਹਾਡੇ ਪੇਟ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਆਪਣੇ ਹੱਥ ਦੀਆਂ ਸਾਰੀਆਂ ਉਂਗਲਾਂ ਨੂੰ ਹੌਲੀ-ਹੌਲੀ ਰਗੜ ਦਿਓ ਦਰਦ ਠੀਕ ਹੋ ਜਾਵੇਗਾ ਨੰਬਰ 1 ਇਹ ਕਿ ਜਦੋਂ ਵੀ ਤੁਸੀਂ ਚਾਹ ਪੱਤੀ ਖਰੀਦਦੇ ਹੋ ਤਾਂ ਉਸ ਵਿੱਚ ਚਾਹ ਪੱਤੀ ਦਾ ਬੂਰਾ ਹੁੰਦਾ ਹੈ ਇਹ ਸਿਹਤ ਲਈ ਸਹੀ ਨਹੀਂ ਹੈ ਇਸ ਨੂੰ ਛਾਣ ਕੇ ਤੁਸੀਂ ਚਾਹ ਪੱਤੀ ਤੋਂ ਅਲੱਗ ਕਰ ਸਕਦੇ ਹੋ ਤੇ ਫਿਰ ਇਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾ ਦਿਓ ਉਹਨਾਂ ਨੂੰ ਵਧੀਆ ਖੁਰਾਕ ਮਿਲੇਗੀ ਨੰਬਰ 2 ਸਾਨੂੰ ਆਪਣੇ ਸਿਰ ਦੀ ਸਰੋਂ ਦੇ ਤੇਲ ਨਾਲ ਹਫਤੇ ਵਿੱਚ ਦੋ ਵਾਰ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰ ਲੈਣੀ ਚਾਹੀਦੀ ਹੈ ਇਸ ਨਾਲ ਸਿਰ ਦੀਆਂ ਕੋਸ਼ਿਕਾਵਾਂ ਦੇ ਖੂਨ ਦਾ ਸੰਚਾਰ ਸਹੀ ਹੋਣ ਲੱਗ ਜਾਂਦਾ ਹੈ ਜਿਸ ਨਾਲ ਅਸੀਂ ਤਣਾਅ ਤੋਂ ਮੁਕਤ ਹੋ ਸਕਦੇ ਹਾਂ ਨੰਬਰ 23 ਆਪਣੇ ਚਿਹਰੇ ਦੀ ਚਮਕ ਵਧਾਉਣ ਲਈ ਤੁਸੀਂ ਚਮੇਲੀ ਦੇ 10-15 ਪੱਤੇ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਪੀਸ ਲਓ ਅਤੇ ਆਪਣੇ ਚਿਹਰੇ ਉੱਪਰ ਲਗਾਓ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦੀ ਚਮਕ ਬਹੁਤ ਵਧੇਗੀ ਨੰਬਰ 24 ਆਪਣੇ ਖਾਣੇ ਵਿੱਚ ਨਮਕ ਦਾ ਸੇਵਨ ਘੱਟ ਤੋਂ ਘੱਟ ਕਰੋ ਕਿਉਂਕਿ ਇਹ ਸਾਡੀਆਂ ਹੱਡੀਆਂ ਨੂੰ ਕਮਜ਼ੋਰ ਕਰਦਾ ਹੈ ਜਿਸ ਨਾਲ ਸਾਡੇ ਸਰੀਰ ਵਿੱਚ ਤਾਕਤ ਨਹੀਂ ਰਹਿੰਦੀ ਨੰਬਰ 25 ਜੇਕਰ ਤੁਸੀਂ ਆਪਣੀ ਰਸੋਈ ਵਿੱਚ ਲੱਗੀ ਚਿਮਨੀ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਸ ਦੀਆਂ ਜਾਲੀਆਂ ਨੂੰ ਕੋਸੇ ਪਾਣੀ ਵਿੱਚ ਸਰਫ ਅਤੇ ਮਿੱਠਾ ਸੋਡਾ ਪਾ ਕੇ ਕੁਝ ਸਮੇਂ ਲਈ ਭਿਉਂ ਦਿਓ ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਸਾਰੀ ਚਿਕਨਾਈ ਨਿਕਲ ਜਾਵੇਗੀ ਤੇ ਉਹ ਬਿਲਕੁਲ ਸਾਫ਼ ਹੋ ਜਾਣਗੀਆਂ ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਧਿਆਨ ਦੇਣ ਯੋਗ ਬਹੁਤ ਹੀ ਕੰਮ ਦੀਆਂ ਗੱਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਨੰਬਰ 1 ਜੇਕਰ ਤੁਸੀਂ ਪਾਰਲਰ ਵਾਲਾ ਮੇਕਅਪ ਘਰ ਵਿੱਚ ਹੀ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਕੋਈ ਵੀ ਵਾਈਟਨਿੰਗ ਡੇ ਕਰੀਮ ਲੈ ਲਓ ਫਿਰ ਇਸ ਵਿੱਚ ਥੋੜਾ ਜਿਹਾ ਪਾਊਡਰ ਵਾਲਾ ਹਾਈਲਾਈਟ ਮਿਕਸ ਕਰੋ ਤੇ ਫਿਰ ਫਾਊਂਡੇਸ਼ਨ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇਸ ਨੂੰ ਬਿਊਟੀ ਬਲੈਂਡਰ ਦੀ ਮਦਦ ਨਾਲ ਪੂਰੇ ਫੇਸ ਉੱਪਰ ਲਗਾ ਲਓ ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਹੀ ਵਧੀਆ ਚਮਕ ਆਵੇਗੀ ਨੰਬਰ 2 ਜਦੋਂ ਵੀ ਔਰਤਾਂ ਅਲਮਾਰੀ ਵਿੱਚ ਕੱਪੜੇ ਰੱਖਣ ਤਾਂ ਜਾਂ ਤਾਂ ਅਲਮਾਰੀ ਵਿੱਚ ਅਖਬਾਰ ਵਿਛਾ ਲਓ ਜਾਂ ਫਿਰ ਕੋਈ ਕੱਪੜਾ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੱਪੜੇ ਖਰਾਬ ਨਹੀਂ ਹੁੰਦੇ ਤੇ ਨਾਲ ਹੀ ਤੈਅ ਵੀ ਸਹੀ ਰਹਿੰਦੀ ਹੈ ਨੰਬਰ 10 ਵਿੱਚ ਤੁਸੀ ਬਾਥਰੂਮ ਨੂੰ ਸਾਫ ਕਰਦੇ ਹੋ ਤਾਂ ਉਸ ਵਿੱਚ ਤੁਰੰਤ ਸੁੱਕਾ ਕੱਪੜਾ ਜ਼ਰੂਰ ਫੇਰ ਦਿਓ ਨਾਲ ਹੀ ਇੱਕ ਚੈਸਟ ਫੈਨ ਵੀ ਚLogRow ਇਸ ਤਰ੍ਹਾਂ ਕਰਨ ਨਾਲ ਬਾਥਰੂਮ ਜਲਦੀ ਸੁੱਕ ਜਾਂਦਾ ਹੈ ਤੇ ਨਾਲ ਹੀ ਉਹ ਸਾਫ ਸੁਥਰਾ ਵੀ ਰਹਿੰਦਾ ਹੈ ਨੰਬਰ 4 ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਗੈਸ ਸਿਲੰਡਰ ਨੂੰ ਜ਼ਰੂਰ ਬੰਦ ਕਰਕੇ ਹੀ ਸੋਵੋ ਤਾਂ ਜੋ ਤੁਹਾਨੂੰ ਕਿਸੇ ਵੀ ਦੁਰਘਟਨਾ ਦਾ ਸਾਹਮਣਾ ਨਾ ਕਰਨਾ ਪਵੇ ਨੰਬਰ 5 ਘਰ ਵਿੱਚ ਲੱਗੀ ਜੇਕਰ ਕੋਈ ਟੁੱਟੀ ਜਾਮ ਹੋ ਜਾਵੇ ਤਾਂ ਉਸਤੇ ਮੂੰਹ ਕੋਲ ਇੱਕ ਟੱਕਣ ਹੁੰਦਾ ਹੈ ਉਸ ਨੂੰ ਘੁਮਾ ਕੇ ਖੋਲੋ ਤੇ ਸਾਫ ਪਾਣੀ ਨਾਲ ਧੋ ਦਿਓ ਇਸ ਤਰ੍ਹਾਂ ਕਰਨ ਨਾਲ ਉਹ ਸਾਫ ਹੋ ਜਾਵੇਗੀ ਤੇ ਪਾਣੀ ਵੀ ਸਹੀ ਤਰੀਕੇ ਨਾਲ ਆਉਣ ਲੱਗ ਜਾਵੇਗਾ ਨੰਬਰ 6 ਕਈ ਵਾਰ ਸਾਡੀ ਰਸੋਈ ਵਿੱਚ ਲੱਗੇ ਹੋਏ ਲੱਕੜ ਦੇ ਦਰਵਾਜ਼ੇ ਝਾਮ ਹੋ ਜਾਂਦੇ ਹਨ ਤਾਂ ਉਹਨਾਂ ਦੇ ਜਿੱਥੇ ਲੋਹਾ ਲੱਗਿਆ ਹੁੰਦਾ ਹੈ ਉਸ ਜਗ੍ਹਾ ਤੇ ਕੱਪੜੇ ਸਲਾਈ ਕਰਨ ਵਾਲੀ ਮਸ਼ੀਨ ਦਾ ਤੇਲ ਲਗਾ ਦਿਓ ਉਹ ਦੁਬਾਰਾ ਤੋਂ ਸਹੀ ਚੱਲਣ ਲੱਗ ਜਾਣਗੇ ਨੰਬਰ 7 ਜਿਨ੍ਹਾਂ ਦੇ ਕੱਪੜਿਆਂ ਉੱਪਰ ਅਕਸਰ ਲੂਹ ਜ਼ਿਆਦਾ ਆਉਂਦਾ ਹੋਵੇ ਉਹਨਾਂ ਨੂੰ ਆਪਣੇ ਕੱਪੜਿਆਂ ਵਿੱਚ ਈਜ਼ੀ ਪਾਉਣੀ ਚਾਹੀਦੀ ਹੈ ਇਸ ਨਾਲ ਲੂਣ ਆਉਣੇ ਬੰਦ ਹੋ ਜਾਂਦੇ ਹਨ ਨੰਬਰ 8 ਜਦੋਂ ਵੀ ਔਰਤਾਂ ਆਪਣੇ ਚਿਹਰੇ ਉੱਪਰ ਕੋਈ ਵੀ ਕਰੀਮ ਲਗਾਉਂਦੀਆਂ ਹਨ ਤਾਂ ਉਹਨਾਂ ਨੂੰ ਕਰੀਮ ਵਿੱਚ ਹਲਕਾ ਜਿਹਾ ਵਦਾਮ ਦਾ ਤੇਲ ਮਿਕਸ ਕਰਕੇ ਲਗਾ ਲੈਣਾ ਚਾਹੀਦਾ ਹੈ ਇਸ ਨਾਲ ਚਿਹਰਾ ਦੁੱਗਣਾ ਸ਼ਾਈਨ ਕਰਦਾ ਹੈ ਨੰਬਰ 9 ਜਦੋਂ ਵੀ ਤੁਸੀਂ ਆਪਣੇ ਸਰੀਰ ਉੱਪਰ ਫੇਸ ਪਾਊਡਰ ਲਗਾਉਂਦੇ ਹੋ ਉਸ ਵਿੱਚ ਪਏ ਬਰਸ਼ ਨੂੰ ਕੁਝ ਦਿਨਾਂ ਬਾਅਦ ਸਾਫ਼ ਜ਼ਰੂਰ ਕਰ ਲੈਣਾ ਚਾਹੀਦਾ ਹੈ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਚਿਹਰਾ ਕਦੇ ਵੀ ਖਰਾਬ ਨਹੀਂ ਹੋਵੇਗਾ ਨੰਬਰ 10 ਔਰਤਾਂ ਨੇ ਜਦੋਂ ਵੀ ਆਪਣਾ ਮੇਕਅਪ ਉਤਾਰਨਾ ਹੋਵੇ ਤਾਂ ਦੁੱਧ ਵਿੱਚ ਰੋਨੋ ਡਿਪ ਕਰਕੇ ਆਪਣੇ ਪੂਰੇ ਚਿਹਰੇ ਤੇ ਚੰਗੀ ਤਰ੍ਹਾਂ ਨਾਲ ਲਗਾਉਣਾ ਚਾਹੀਦਾ ਹੈ ਤੇ ਫਿਰ ਸਾਫ ਪਣੀ ਨਾਲ ਚਿਹਰਾ ਧੋ ਲਓ ਇਸ ਤਰ੍ਹਾਂ ਕਰਨ ਨਾਲ ਚਿਹਰਾ ਬਿਲਕੁਲ ਸਾਫ ਸੁਥਰਾ ਹੋ ਜਾਵੇਗਾ ਤੇ ਨਾਲ ਹੀ ਕਦੇ ਵੀ ਖਰਾਬ ਨਹੀਂ ਹੋਵੇਗਾ ਨੰਬਰ 3 ਅਰਾਂਝੇ ਕਲ ਤੁਸੀਂ ਗੁੜ ਅਤੇ ਸ਼ਕਰ ਦਾ ਸੇਵਨ ਕਰੋ ਤਾਂ ਤੁਹਾਨੂੰ ਕਦੇ ਵੀ 슈ਗਰ ਦੀ ਸਮੱਸਿਆ ਨਹੀਂ ਹੋਵੇਗੀ ਨੰਬਰ 4 ਰੋਜ਼ਾਨਾ ਜੇਕਰ ਤੁਸੀਂ ਵੀਰਾਂ ਦਾ ਸੇਵਨ ਕਰੋ ਕਿਸਨਰ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ ਨੰਬਰ 13 ਰੋਜ਼ਾਨਾ ਸਵੇਰੇ ਇੱਕ ਟਮਾਟਰ ਖਾ ਲਿਆ ਕਰੋ ਜਾਂ ਫਿਰ ਉਸ ਦਾ ਜੂਸ ਬਣਾ ਕੇ ਪੀ ਲਓ ਤੁਹਾਡੀ ਜ਼ਿੰਦਗੀ ਪਰਵਾਲ ਚਿੱਟੇ ਨਹੀਂ ਹੋਣਗੇ ਹਮੇਸ਼ਾ ਕਾਲੇ ਹੀ ਰਹਿਣਗੇ ਨੰਬਰ 14 ਸਵੇਰ ਦੇ ਸਮੇਂ ਨਾਸ਼ਤੇ ਵਿੱਚ ਇੱਕ ਹਰੀ ਇਲਾਇਚੀ ਜ਼ਰੂਰ ਚਵਾ ਲਿਆ ਕਰੋ ਇਸ ਨਾਲ ਕਦੇ ਵੀ ਤੁਹਾਡਾ ਸਾਹ ਨਹੀਂ ਫੁੱਲੇਗਾ ਨੰਬਰ 15 ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਥੰਗੁਨੇ ਪਾਣੀ ਦਾ ਜ਼ਰੂਰ ਪੀ ਲਿਆ ਕਰੋ ਇਸ ਨਾਲ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਹਨ ਨੰਬਰ 16 ਜੇਕਰ ਤੁਸੀਂ ਰੋਜ਼ਾਨਾ ਅਦਰਕ ਦਾ ਸੇਵਨ ਕਰੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਸੁਸਤੀ ਨਹੀਂ ਹੋਵੇਗੀ ਤੇ ਨਾਲ ਹੀ ਡਿਪਰੈਸ਼ਨ ਦੀ ਸਮੱਸਿਆ ਤੋਂ ਵੀ ਰਾਹਤ ਮਿਲੇਗੀ ਨੰਬਰ 17 ਜਿਆਦਾ ਠੰਡਾ ਪਾਣੀ ਜੇਕਰ ਤੁਸੀਂ ਪੀਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਚੁਰੜੀਆਂ ਜਲਦੀ ਪੈਣ ਲੱਗ ਜਾਂਦੀਆਂ ਹਨ ਤੇ ਨਾਲ ਹੀ ਚਿਹਰੇ ਦੀ ਚਾਂਕ ਵੀ ਖੋ ਜਾਂਦੀ ਹੈ ਨੰਬਰ 18 ਜੇਕਰ ਤੁਹਾਡੇ ਸਿਰ ਉੱਪਰ ਵਾਲ ਨਹੀਂ ਹਨ ਤਾਤਣੀਏ ਨੂੰ ਪੀਸ ਕੇ ਉਸ ਤਾਰਾ ਸਟਟ ਕੇ ਸਿਰ ਉੱਪਰ ਲਗਾ ਲਓ ਕੰਝੇ ਸਿਰ ਉੱਪਰ ਵੀ ਵਾਲ ਆਉਣੇ ਸ਼ੁਰੂ ਹੋ ਜਾਣਗੇ ਨੰਬਰ 19 ਚਕਰ ਤੋਂ ਤੁਹਾਡੇ ਕੋਲ ਗਰਮ ਰੋਟੀ ਹੈ ਤਾਂ ਉਸ ਨਾਲ ਦਹੀਂ ਭੁੱਲ ਕੇ ਵੀ ਨਾ ਖਾਓ ਇਸ ਨਾਲ ਤੁਸੀਂ ਸਰੀਰਕ ਪੱਖੋਂ ਰੋਗੀ ਬਣ ਸਕਦੇ ਹੋ ਨੰਬਰ 2 ਰੋਜਾ ਪਿਆਸ ਖਾਣ ਨਾਲ ਸਰੀਰ ਵਿੱਚ ਤਾਜ਼ਾ ਖੂਨ ਬਣਦਾ ਹੈ ਤੇ ਨਾਲ ਹੀ ਪੇਟ ਦੇ ਕੀੜੇ ਵੀ ਖਤਮ ਹੋਣ ਲੱਗ ਜਾਂਦੇ ਹਨ ਨੰਬਰ 1 ਜੇਕਰ ਤੁਹਾਡੇ ਹੱਥ ਹਰ ਸਮੇਂ ਠੰਡੇ ਹੀ ਰਹਿੰਦੇ ਹਨ ਤਾਂ ਇਹ ਇਸ ਗੱਲ ਦਾ ਸੰਕੇਤ ਦਿੰਦੇ ਹਨ ਕਿ ਤੁਹਾਡੇ ਵਿੱਚ ਖੂਨ ਦੀ ਕਮੀ ਹੋ ਰਹੀ ਹੈ ਨੰਬਰ 1 ਜਦੋਂ ਵੀ ਤੁਸੀਂ ਕੋਈ ਵੀ ਫਲ ਖਾਂਦੇ ਹੋ ਤਾਂ ਉਸ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਵੋ ਇਸ ਨਾਲ ਤੁਹਾਡੇ ਅੰਦਰ ਤੇ ਜਾ ਪਣੇਗਾ ਤੇ ਨਾਲ ਹੀ ਕੈਸ ਦੀ ਸਮੱਸਿਆ ਵੀ ਸ਼ੁਰੂ ਹੋ ਸਕਦੀ ਹੈ ਨੰਬਰ 23 ਜੇਕਰ ਚਿਹਰੇ ਉੱਪਰ ਗੁੜਾਪਾ ਜਲਦੀ ਨਜ਼ਰ ਆਉਣ ਲੱਗ ਜਾਵੇ ਤਾਂ ਇਸ ਸਮੇਂ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀਣੇ ਸ਼ੁਰੂ ਕਰ ਦੇਵੋ ਇਸ ਨਾਲ ਤੁਸੀਂ ਜਲਦੀ ਹੀ ਜਵਾਨ ਦੇਖਣ ਲੱਗ ਜਾਵੋਗੇ ਨੰਬਰ 24 ਜੇਕਰ ਤੁਸੀਂ ਜ਼ਿਆਦਾ ਠੰਡਾ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਦੰਦ ਜਲਦੀ ਖਰਾਬ ਹੋਣ ਲੱਗ ਜਾਂਦੇ ਹਨ ਜਿਸ ਨਾਲ ਕਾਰਨ ਉਹ ਕਮਜ਼ੋਰ ਹੋ ਕੇ ਨਿਕਲਨੇ ਸ਼ੁਰੂ ਹੋ ਜਾਂਦੇ ਹਨ ਨੰਬਰ 25 ਰੋਜ਼ਾਨਾ ਦੁੱਧ ਪੀਣਾ ਸਿਹਤ ਲਈ ਬਹੁਤ ਹੀ ਲਾਵਕਾਰੀ ਹੈ ਦੁੱਧ ਹਮੇਸ਼ਾ ਕਰਮ ਹੀ ਪੀਵੋ ਇਸ ਨਾਲ ਤੁਹਾਡੀਆਂ ਹੱਡੀਆਂ ਮਜ਼ਬੂਤ ਹੋਣਗੀਆਂ ਤੇ ਨਾਲ ਹੀ ਸਰੀਰ ਨੂੰ ਵੀ ਤਾਕਤ ਮਿਲੇਗੀ ਨੰਬਰ 26 ਜੇਕਰ ਤੁਸੀਂ ਆਪਣੇ ਵਾਲਾਂ ਨੂੰ ਲੰਮਾ ਅਤੇ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਵਾਲਾਂ ਵਿੱਚ ਸਰੋਂ ਦੇ ਤੇਲ ਵਿੱਚ ਦੁੱਧ ਮਿਕਸ ਕਰਕੇ ਲਗਾ ਲਓ ਨੰਬਰ 27 ਜੇਕਰ ਤੁਹਾਡੇ ਸਿਰ ਵਿੱਚ ਅਕਸਰ ਦਰਦ ਹੁੰਦਾ ਰਹਿੰਦਾ ਹੈ ਤਾਂ ਕਦੇ ਵੀ ਚੌੜਾ ਦਾ ਸੇਵਨ ਨਾ ਕਰੋ ਇਸ ਨਾਲ ਹੋਰ ਸਮੱਸਿਆ ਆ ਸਕਦੀ ਹੈ ਨੰਬਰ 28 ਚੌੜਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਵੋ ਇਸ ਨਾਲ ਤੁਹਾਨੂੰ ਪੇਟ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਨਾਲ ਹੀ ਫਟ ਹਜ਼ਮੀ ਵੀ ਹੋ ਸਕਦੀ ਹੈ ਸੋ ਇਸੇ ਨਾਲ ਹੀ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਵੀ ਜ਼ਰੂਰ ਕਰੋ